ਬਿਆਸ ਨਦੀ ਵਿੱਚ ਬਾੜ੍ਹ ਦੀ ਸਥਿਤੀ ਬਣੀ ਹੋਈ ਹੈ। ਪਾਣੀ ਦਾ ਸਤਰ ਖਤਰੇ ਦੀ ਲਾਈਨ ਤੋਂ ਉੱਪਰ ਪਹੁੰਚ ਚੁੱਕਾ ਹੈ। ਇਸੇ ਦੌਰਾਨ ਗਣੇਸ਼ ਵਿਸਰਜਨ ਦੇ ਤੀਸਰੇ ਦਿਨ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਬਿਆਸ ਨਦੀ ਦਾ ਸਤਰ ਵਧਣ ਦੇ ਬਾਵਜੂਦ ਵੀ ਲੋਕਾਂ ਦੀ ਸ਼ਰਧਾ ਵਿੱਚ ਕੋਈ ਕਮੀ ਨਹੀਂ ਆਈ। ਭਗਤ ਗਣਪਤੀ ਬੱਪਾ ਦੇ ਵਿਸਰਜਨ ਲਈ ਵੱਡੀ ਗਿਣਤੀ ਵਿੱਚ ਨਦੀ ਦੇ ਕੰਢੇ ਤੇ ਇਕੱਠੇ ਹੋਏ। ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸੀ। ਪੰਜਾਬ ਯੂਨੀਕ ਮੀਡੀਆ ਤੇ ਗਣਪਤੀ ਵਿਸਰਜਨ ਦੇ ਤੀਸਰੇ ਦਿਨ ਦੀ ਸਪੈਸ਼ਲ ਕਵਰੇਜ।
ਜੈ ਗਣੇਸ਼, ਜੈ ਗਣੇਸ਼, ਜੈ
ਗਣੇਸ਼ ਦੇਵਾ, ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ।
ਮਾਤਾ ਜਾਕੀ ਪਾਰਵਤੀ,
ਪਿਤਾ ਮਹਾਦੇਵਾ।
ਮਾਤਾ
ਮਹਾਦੇਵਾ। ਸਵਾਰੀ ਮਸਤਕ ਮਾਤਾ ਜਾਕੀ ਪਾਰਵਤੀ ਪਿਤਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਗਣਪਤੀ ਬੱਪਾ। ਗਣਪਤੀ ਬੱਪਾ।
ਮੰਗਲ ਮੂਰਤੀ ਮੋਰਿਆ।
ਪੰਜਾਬ ਯੂਨੀਕ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਬਿਆਸ ਵਾਲੇ ਪੁਲ ਤੇ ਗਣਪਤੀ ਵਿਸਰਜਨ ਦੀਆਂ ਤਸਵੀਰਾਂ। ਕੁਝ ਮੈਂ ਕੈਮਰਾਮੈਨ ਨੂੰ ਕਹੂੰਗਾ, ਦੇਖੋ ਰਸ਼ ਕਿੱਦਾਂ ਵਾ ਔਰ ਇੱਥੇ ਗਣਪਤੀ ਵਿਸਰਜਨ ਦੀਆਂ ਤਸਵੀਰਾਂ। ਲੋਕਾਂ ਦੇ ਵਿੱਚ ਉਤਸ਼ਾਹ ਉਦਾਂ ਹੀ ਆ, ਪਾਣੀ ਆਇਆ ਤਾਂ ਬਾਰਿਸ਼ ਆਈ ਪਈ ਆ, ਪਰ ਲੋਕਾਂ ਦੇ ਵਿੱਚ ਉਤਸ਼ਾਹ ਉਦਾਂ ਹੀ ਆ।
ਕਿੰਨੇ ਸਾਲ ਹੋ ਗਏ ਭਾਈ?
ਸਾਨੂੰ 4 ਸਾਲ ਹੋ ਗਏ ਆ ਜੀ। ਅਸੀਂ ਬੜੀ ਧੂਮ-ਧਾਮ ਨਾਲ ਹਰ ਸਾਲ ਆਈਦਾ ਵਾ, ਗਣਪਤੀ ਵਿਸਰਜਨ ਕਰੀਦਾ ਵਾ। ਬਾਪਾ ਅੱਗੇ ਅਰਦਾਸ ਹੈ ਵੀ ਸਾਰੇ ਦੁੱਖ ਨਸ਼ਟ ਹੋ ਜਾਣ। ਜੈ ਗਣਪਤੀ ਬਾਪਾ, ਮੰਗਲ ਮੂਰਤੀ।
ਇੰਨਾ ਭਾਰੀ ਮੀਂਹ ਪੈ ਰਿਹਾ ਵਾ, ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਆਤਾ, ਇਹਦੇ ਕਰਕੇ ਵੀ ਤੁਹਾਨੂੰ ਕੋਈ ਫਰਕ ਲੱਗਾ ਉਤਸ਼ਾਹ ਦੇ ਵਿੱਚ?
ਸਾਨੂੰ ਕੋਈ ਉਤਸ਼ਾਹ ਨਹੀਂ ਹੈਗਾ, ਬਾਪਾ ਆਪੇ ਰੱਖਿਆ ਕਰਨਗੇ ਸਾਡੀ।
ਪ੍ਰਸ਼ਾਸਨ ਦੇ ਪੁਖਤਾ ਇੰਤਜ਼ਾਮ ਆ ਜੀ?
ਹਾਂਜੀ, ਸਾਰੇ ਇੰਤਜ਼ਾਮ ਪੁਖਤਾ ਹੈ। ਪ੍ਰਸ਼ਾਸਨ ਟ੍ਰੈਫਿਕ ਦਾ ਵੀ ਧਿਆਨ ਰੱਖ ਰਹੇ ਨੇ। ਹਰ ਤਰ੍ਹਾਂ ਦੀ ਮੌਕੇ ਤੇ ਸਹੂਲਤ ਹੈਗੀ ਹੈ ਜੀ ਪ੍ਰਸ਼ਾਸਨ ਵੱਲੋਂ।
ਚਲੋ, ਇੱਕ ਜੈਕਾਰਾ ਲਾ ਲਓ ਗਣਪਤੀ ਬੱਪਾ।
ਗਣਪਤੀ ਬਾਪਾ ਮੰਗਲ ਮੂਰਤੀ।
ਕਿਹੜੀ ਜਗ੍ਹਾ ਤੋਂ ਆਏ ਭਾਜੀ?
ਅੰਮ੍ਰਿਤਸਰ ਤੋਂ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
8 ਸਾਲ ਹੋ ਗਏ।
8 ਸਾਲ ਹੋ ਗਏ। ਤੇ ਅੱਜ ਤੁਸੀਂ ਜਿਹੜਾ ਪਾਣੀ ਕਰਕੇ ਇੰਨਾ ਮਾਹੌਲ ਆ, ਉਹਦੇ ਵਿੱਚ ਤੁਸੀਂ ਕੀ ਸੋਚਦੇ ਹੋ?
ਪਾਣੀ ਨਾਲ ਕੋਈ ਫਰਕ ਨਹੀਂ ਪੈਂਦਾ, ਆਸਥਾ ਦਾ ਕੋਈ ਯਕੀਨ ਨਹੀਂ ਹੈ। ਆਸਥਾ।
ਕਿਹੜੀ ਜਗ੍ਹਾ ਤੋਂ ਆਏ ਜੀ? ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਤਾਂ ਸੈਕਿੰਡ ਈਅਰ ਆ, ਮੰਮਾ ਉਹਨਾਂ ਨੇ। ਹਾਂਜੀ, ਇੰਤਜ਼ਾਮ ਪੂਰਾ। ਗਣਪਤੀ ਬੱਪਾ, ਮੰਗਲ ਮੂਰਤੀ।
ਯੂਨੀਕ ਮੀਡੀਆ ਦੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਅੱਜ ਆਏ ਹਾਂ ਬਿਆਸ ਵਾਲੇ ਪੁਲ ਦੇ ਉੱਤੇ, ਜਿੱਥੇ ਪਾਣੀ ਦਾ ਸਤਰ ਕਾਫੀ ਵਧਿਆ ਹੋਇਆ ਔਰ ਇੱਥੇ ਤੁਹਾਡੀ ਜਿਹੜੇ ਮੇਨ ਪ੍ਰਧਾਨ ਜੀ ਹੈਗੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ? ਕੀ ਨਾਂ ਜੀ ਤੁਹਾਡਾ?
ਬੰਟੀ ਸਲੋਆ ਜੀ।
ਸੇਵਾਦਾਰ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਮੈਨੂੰ ਜੀ 5 ਸਾਲ ਹੋ ਗਏ ਤੇ ਸੇਵਾ ਕਰਦੇ ਨੂੰ।
ਤੇ ਇਸ ਵਾਰ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਆ?
ਬਹੁਤ ਵਧੀਆ ਜੀ।
ਤੇ ਪਾਣੀ ਦਾ ਜਲ ਸਤਰ ਕਿੰਨਾ ਕੁ ਵਧਿਆ ਹੋਇਆ ਜੀ?
ਅਤੇ ਪਾਣੀ ਦਾ ਜਲ ਤਾਂ ਤੁਸੀਂ ਦੇਖ ਸਕਦੇ ਹੋ ਜੀ, ਜਿੱਥੇ ਤੱਕ ਪਾਣੀ ਆਇਆ ਉੱਥੇ ਤੱਕ ਰੱਸਾ ਉੱਥੋਂ ਪਾਇਆ ਹੈ, ਉੱਥੋਂ ਗਣਪਤੀ ਵਿਸਰਜਨ ਐਸੇ ਢੰਗ ਦੇ ਨਾਲ ਕਰਦੇ ਪਏ ਆ ਲੋਕ। ਪ੍ਰਸ਼ਾਸਨ ਦਾ ਵੀ, ਪਿੰਡ ਦੇ ਸਰਪੰਚ ਦਾ ਵੀ ਬਹੁਤ ਵਧੀਆ ਸਹਿਯੋਗ ਹੈਗਾ ਇਹ। ਬਾਕੀ ਮੁੰਡੇ 40-45 ਗੋਤਾਖੋਰ ਜੇ ਇੱਥੇ, ਜਿਹੜੇ ਕਿ ਮੂਰਤੀ ਨੂੰ ਵਿਸਰਜਨ ਕਰਦੇ ਆ।
ਮਤਲਬ ਕਹਿਣ ਦਾ ਹੁਣ ਪ੍ਰਸ਼ਾਸਨ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ। ਡੀਐਸਪੀ ਸਾਹਿਬ ਆਪ ਆਏ ਸੀ, ਆਪ ਕਰਾ ਕੇ ਆਏ, ਬਹੁਤ ਵਧੀਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਵਿਜੇ ਕੁਮਾਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
5 ਸਾਲ ਹੋ ਗਏ।
5 ਸਾਲ। ਤੇ 5 ਸਾਲ ਦੇ ਵਿੱਚੋਂ ਤੁਸੀਂ ਅੱਜ ਦਾ ਇਸ ਵਾਰ ਪਾਣੀ ਦਾ ਸਤਰ ਬਹੁਤ ਵਧਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੀ ਚੱਲਣ ਦਿਆ ਜੀ। ਜੋ ਹਾਂਜੀ, ਥੋੜੀ ਤੰਗੀ ਹੁੰਦੀ ਆ, ਬਾਕੀ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤੇ ਆ ਵੀ ਕਿਸੇ ਨੂੰ ਪਰੇਸ਼ਾਨੀ ਨਹੀਂ ਆ ਸਕਦੀ ਜੀ। ਸਭ 40-50 ਮੁੰਡੇ ਰੱਖੇ ਇੱਥੇ, ਵੈਸੇ ਗੋਤਾਖੋਰ, ਵਧੀਆ ਮੂਰਤੀਆਂ ਤਾਰਨ ਦੇ ਆ ਜੀ, ਵਧੀਆ ਸਹਿਯੋਗ ਨਾਲ, ਸਭ ਸਹਿਯੋਗ ਨਾਲ ਕੰਮ ਹੋ ਰਿਹਾ ਪ੍ਰਸ਼ਾਸਨ।
ਗੁਰਦੀਪ ਜੀ,
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਇੱਥੇ ਕੋਈ 4 ਸਾਲ ਹੋ ਗਏ।
ਤੇ ਤੁਸੀਂ ਰੋਜ਼ ਇੱਥੇ ਗਣਪਤੀ ਵਿਸਰਜਨ ਲਈ ਆਉਂਦੇ ਹੋ?
ਨਹੀਂ ਜੀ, ਉੱਦਾਂ ਵੀ ਇੱਥੇ ਲੋਕਲ ਰਹਿੰਦੇ ਆ ਆਪਾਂ। ਕੋਈ ਜਿਹੜੀ ਵਾਰਦਾਤ ਹੁੰਦੀ ਹੈ ਤੇ ਬੰਦੇ ਆਉਂਦੇ ਤੇ ਉਹਨਾਂ ਨੂੰ ਅਸੀਂ ਬਚਾਈਦਾ ਵਾ।
ਤੇ ਤੁਹਾਡਾ ਜਨਤਾ ਨੂੰ ਕੀ ਅਪੀਲ ਆ?
ਹਾਂਜੀ,
ਜਨਤਾ ਨੂੰ ਕੀ ਅਪੀਲ ਆ?
ਅਭੀ ਇੱਥੇ ਆਓ ਜੀ, ਮੂਰਤੀ ਤਾਰੋ ਆਣ ਕੇ।
ਠੀਕ ਹੈ।
ਗੋਤਾਖੋਰ ਕੌਣ ਆ?
ਨਾਮ ਹੈ ਜੀ ਸਾਡਾ।
ਵਿਜੇ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਗੋਤਾਖੋਰੀ ਕਰਦੇ ਨੂੰ?
ਸਾਨੂੰ ਗੋਤਾਖੋਰੀ ਕਰਦੇ ਨੂੰ ਹਾਲੇ ਉੱਦਾਂ ਤਾਂ ਮੈਂ ਛੋਟੇ ਹੁੰਦੇ ਮਤਲਬ ਪਾਣੀ 'ਚ ਕੰਮ ਕਰਦਾ ਸੀਗਾ, ਪਰ ਗੋਤਾਖੋਰੀ ਕਰਦੇ ਨੂੰ ਹੋ ਗਿਆ 6-7 ਸਾਲ ਹੋ ਗਏ।
ਕੀ ਕਹਿਣਾ ਚਾਹੁੰਦੇ, ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਆ?
ਪ੍ਰਸ਼ਾਸਨ ਵੱਲੋਂ ਹਾਲੇ ਕੀ ਕਹੀਏ, ਹਾਲੇ ਤਾਂ ਕੋਈ ਸਾਡੇ ਵੱਲੋਂ ਇੰਤਜ਼ਾਮ ਤਾਂ ਹੈ ਨਹੀਂ।
ਕੋਈ ਇੰਤਜ਼ਾਮ ਨਹੀਂ ਹੈ।
ਸਾਡੀ ਤਾਂ ਤਿਆਰੀ ਫੁੱਲ ਹੀ ਆ ਗੋਤਾਖੋਰ ਦੇ ਵਿੱਚ, ਬੰਦੇ ਤਾਂ ਕਾਫੀ ਆ ਅਸੀਂ।
ਬਲਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਪ੍ਰਸ਼ਾਸਨ ਵੱਲੋਂ ਹੀ ਆ ਕਿਸਾਨ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਸ ਠੀਕ ਹੈ ਜੀ, ਪ੍ਰਸ਼ਾਸਨ ਵੱਲੋਂ ਫੁੱਲ ਇੰਤਜ਼ਾਮ ਆ। ਬਾਕੀ ਜਿਸ ਹਿਸਾਬ ਨਾਲ ਸ਼ਰਧਾ ਅਨੁਸਾਰ ਦੇ ਨਾਲ ਮੂਰਤੀ ਵਿਸਰਜਨ ਹੋਈ ਜਾ ਰਹੀ ਹੈ, ਇਸ ਕਰਕੇ ਭਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਬੱਚੇ ਛੋਟੇ ਨਾ ਲੈ ਕੇ ਆਉਣ, ਮੂਰਤੀ ਵਿਸਰਜਨ ਕਰੋ। ਗਣਪਤੀ ਜੀ ਕੀ ਜੈ ਜੈਕਾਰ ਹੁੰਦੀ ਆਈ ਹੈ, ਹੁੰਦੀ ਰਹੇਗੀ, ਹਿੰਦੂ ਧਰਮ ਦੇ ਵਿੱਚ ਜੋ ਵੀ ਹੈ। ਬੜੀ ਮਿਹਰਬਾਨੀ ਜੀ।
ਸਾਲ ਹੋ ਗਏ ਭਾਈ।
7 ਸਾਲ ਹੋ ਗਏ ਜੀ। ਇਹਦਾ ਪਾਣੀ ਦਾ ਸਤਰ ਬਹੁਤ ਵਧਿਆ ਹੋਇਆ ਵਾ, ਤੇ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਜਨਤਾ ਨੂੰ ਇਹ ਕਹਿੰਦੇ ਆ ਵੀ ਆਪਣੀ ਸੇਫਟੀ 'ਚ ਰਹਿਣ, ਅੱਗੇ ਨਾ ਵਧਣ। ਜੋ ਵੀ ਹੈ ਸਾਡਾ ਕੰਮ ਆ ਮੂਰਤੀ ਤਾਰਨ ਦਾ, ਅਸੀਂ ਆਪੇ ਜਲ ਪ੍ਰਵਾਹ ਬਾਬਾ ਜੀ ਦੀ ਮੂਰਤੀ ਕਰਾਂਗੇ।
ਚਲੋ ਕਿ ਜੈਕਾਰਾ ਲਾਓ।
ਜੈਕਾਰਾ ਗਣਪਤੀ ਮਹਾਰਾਜ ਦੀ।
ਮੇਰਾ ਨਾਮ ਸੁਨੀਲ ਆ ਜੀ। ਮੈਂ ਪੰਚਾਇਤ ਤੌਰ ਤੇ ਬੈਠਾ ਜੀ ਇੱਥੇ, ਸਰਪੰਚ ਲੱਡੂ ਸਾਹਿਬ ਨੇ ਬਿਠਾਇਆ ਇੱਥੇ ਤੇ ਉਹਨਾਂ ਦੀ ਮਿਹਰਬਾਨੀ ਹੈ ਤੇ ਮੈਂ ਸੇਵਾ ਕਰਨ ਦਿਆਂ। ਮੈਂ ਸੇਵਾਦਾਰ ਹਾਂ ਇੱਥੇ ਦਾ। ਮੈਂ ਪ੍ਰਸ਼ਾਦ ਵੰਡਦਾ ਵਾਂ, ਲੋਕਾਂ ਦੀ ਅਰਦਾਸ ਕਰਦਾ ਵਾਂ। ਬੜੀ ਬਾਬੇ ਦੀ ਕਿਰਪਾ ਵਾ। ਸਾਰੇ ਇੱਥੇ ਮੇਰੇ ਭੈਣ ਭਰਾ ਜਿੰਨੇ ਵੀ ਆ, ਸਾਰੇ ਆਉਣ, ਸੰਗਤਾਂ ਮੱਥਾ ਟੇਕਣ ਤੇ ਮੈਂ ਉਹਨਾਂ ਦੀਆਂ ਅਰਦਾਸਾਂ ਕਰਾਂ, ਬੇਨਤੀਆਂ ਲਾਵਾਂ, ਉਹਨਾਂ ਵਿੱਚ ਮੈਨੂੰ ਵੀ ਸਰਕਾਰ ਦਵੇ ਜੋਰ ਦੇਣਾ।
ਤੇ ਜਨਤਾ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਜਨਤਾ ਨੂੰ ਅਪੀਲ ਇਹ ਕਰਦਾ ਮੈਂ ਵੀ ਵੱਧ ਤੋਂ ਵੱਧ ਕਰੇ ਜਨਤਾ, ਜਿੰਨਾ ਜੋ ਵੀ ਸਰਦਾ ਜਨਤਾ ਕੋ, ਜਿੰਨਾ ਕੋ ਦਊਗੇ ਉਹ ਆਪਾਂ ਉਹ ਦਰਬਾਰਾਂ ਤੇ ਲਾਵਾਂਗੇ। ਠੀਕ ਆ ਜੀ। ਪੰਚਾਇਤ ਸਾਡੀ ਦਰਬਾਰਾਂ ਤੇ ਲਾਉਂਦੀ ਆ। ਲੱਡੂ ਸਰਪੰਚ ਸਾਡੇ ਬਹੁਤ ਵਧੀਆ ਬੰਦੇ ਆ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ, ਜਿੱਦਾਂ ਪਾਣੀ ਦਾ ਜਲ ਸਤਰ ਵਧਿਆ ਵਾ, ਖਤਰੇ ਦੇ ਨਿਸ਼ਾਨ ਤੇ ਆ, ਉਹਦੇ ਵੱਲੋਂ ਕੀ ਇੰਤਜ਼ਾਮ ਕੀਤੇ ਗਏ?
ਇਹਨਾਂ ਨੇ ਇੰਤਜ਼ਾਮ ਜੀ ਪੰਚਾਇਤ ਨੇ ਬਹੁਤ ਵਧੀਆ ਕੀਤਾ ਵਾ। ਇਹਨਾਂ ਨੇ ਕਾਫੀ ਮੁੰਡੇ ਰੱਖੇ, 26 27 ਮੁੰਡੇ ਰੱਖੇ ਹੋਏ ਆ ਜਿਹੜੇ ਉਹ ਮਤਲਬ ਪੂਰੀ ਦੇਖਭਾਲ ਕਰਨ ਦਾ ਆ। ਬਹੁਤ ਵਧੀਆ ਵਾ ਸਾਰੇ, ਚਲੋ ਬੜੀ ਦੂਰ ਦੂਰੋਂ ਸੱਦੇ ਆ ਬੱਚੇ ਇਹਨਾਂ ਨੇ ਤੇ ਬੜੀ ਪੂਰੀ ਕੇਅਰ ਕਰਨ ਦਾ ਹੈ ਜੀ ਇਹ।
ਹਾਂਜੀ ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਬੋਲਾਂ ਮੈਂ ਬੋਲਾਂ ਜੀ।
4 ਸਾਲ। 4 ਸਾਲ ਹੋ ਗਏ ਆ। ਲਗਾਤਾਰ ਆ ਰਹੀ ਜੀ? ਹਾਂਜੀ, ਲਗਾਤਾਰ ਆ ਰਹੀ। ਪ੍ਰਸ਼ਾਸਨ ਦਾ ਪੁਖਤਾ ਇੰਤਜ਼ਾਮ ਕਿੱਦਾਂ ਦਾ ਲੱਗਾ ਤੁਹਾਨੂੰ? ਹਾਂਜੀ, ਠੀਕ ਹੈ, ਬਹੁਤ ਵਧੀਆ ਜਿੱਦਾਂ ਕਿ ਇਹਨਾਂ ਨੇ ਪਾਣੀ ਕਰਕੇ ਉਹਨਾਂ ਨੇ ਕਿਹਾ ਸੀਗਾ।
ਹਾਂਜੀ, ਠੀਕ ਹੈ, ਠੀਕ ਹੈ, ਵਧੀਆ ਜੀ। ਪਾਣੀ ਬਹੁਤ ਆਇਆ ਜੀ, ਪਾਣੀ ਬਹੁਤ ਆਇਆ ਜੀ। ਕਦੇ ਪਾਣੀ ਸੌ ਤੋਂ ਉਹਨਾਂ ਨੇ ਵੀ ਆਣ ਕੇ ਸੰਗਤ ਘਟ ਗਈ ਹੈ ਜੀ।
ਹਾਂਜੀ।
ਆ ਸਾਡੇ ਤੁਸੀਂ ਜੀ ਦੇ ਢਲਮਾ ਦੇ ਵਿੱਚ ਪਾਣੀ ਮਹਾਰਾਜ ਬਹੁਤ ਆਇਆ। ਤੁਸੀਂ ਦੇ ਵਿੱਚ ਮਿਰਜ਼ਾਪੁਰ, ਆਪਣੇ ਰਾਪੁਰ, ਪੀਰ ਬਖਸ਼, ਇੱਧਰ ਮਹਾਰਾਜ ਪਾਣੀ ਸਾਡੇ ਬਹੁਤ ਜਾਣੀ ਕਿ ਆਇਆ ਜੀ। ਇੰਨਾ ਪਾਣੀ ਆ ਸਾਡੀ ਗੱਲ ਤੇ ਜੀ ਮਹਾਰਾਜ, ਲੋਕੀ ਸਾਰੇ ਯਾਨੀ ਕਿ ਘਰਾਂ ਤੋਂ ਨਿਕਲ ਨਿਕਲ ਕੇ ਤੇ ਬਾਹਰ ਆਪਣੇ ਤੁਸੀਂ ਦੇ ਮਹਾਰਾਜ ਬੈਠੇ ਨੇ, ਡੇਰਾ ਲਾਈ ਜਾਂਦੇ ਨੇ। ਠੀਕ ਹੈ ਜੀ। ਤੇ ਇੱਥੇ ਗਣੇਸ਼ ਮਹਾਰਾਜ ਦੀ ਪੂਜਾ ਜੀ ਉਹ ਆਪਣੇ 10 ਦਿਨ ਚੱਲਣੀ ਜੀ ਮਹਾਰਾਜ, 6 ਤਰੀਕ ਤੱਕ। ਤੇ ਸੰਗਤਾਂ ਨੂੰ ਮਹਾਰਾਜ ਇੰਨੀ ਹੈ ਵੀ ਆਪਣੇ ਐ ਸਮਝ ਸੋਚ ਨਾਲ ਮਾਲਕ ਆਇਓ ਤੇ ਮਾਲਕ ਤੁਹਾਨੂੰ ਲੈ ਕੇ ਜਾਊਗਾ। ਤੇ ਸੱਚੇ ਪਾਤਸ਼ਾਹ ਰਹਿਮਤਾਂ ਕਰੇ ਬਾਬਾ ਜੀ, ਇੱਦਾਂ ਹੀ ਰੌਣਕਾਂ ਲਾਵੇ ਤੇ ਮਹਾਰਾਜ ਸੰਗਤ ਆਉਂਦੀ ਰਹੇ। ਜੇ ਕਰੋ ਤਾਂ ਪੀਰਾਂ ਪੀਰਾਂ ਦਾ।